ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਫੇਸਬੁੱਕ, YouTube ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਹਾਂ ਟਰੈਕਟਰ ਮੰਡੀ ਬਰਨਾਲਾ ਜੀ, ਬਰਨਾਲਾ ਟਰੈਕਟਰ ਮੰਡੀ। ਇੱਧਰ ਦੇਖ ਸਕਦੇ ਹੋ ਜੀ, ਅੱਜ ਤੁਹਾਨੂੰ ਬਰਨਾਲਾ ਦੇ ਰੇਟ ਬਾਰੇ ਜਾਣਕਾਰੀ ਦਿੰਨੇ ਆ ਜੀ। ਦੇਖ ਸਕਦੇ ਹੋ 22 ਮਾਡਲ ਜੀ, 855, 22 ਮਾਡਲ, 7,80,000 ਰੁਪਿਆ ਰੇਟ ਹੈ ਜੀ। ਟਰੈਕਟਰ ਜਮਾ ਨਵਾਂ ਪਿਆ ਜੀ। ਟਰੈਕਟਰ ਦੇਖ ਸਕਦੇ ਹੋ, 3 ਸਪੀਡ ਹੈ ਜੀ ਟਰੈਕਟਰ। ਦੇਖ ਸਕਦੇ ਹੋ ਕਾਗਜ਼ ਕੂਗਜ਼ ਜਮਾ ਉੱਤੋਂ ਲਏ ਹੈ ਨਹੀਂ ਜੀ, ਜਮਾ ਨਵੇਂ ਟਾਇਰ ਪਏ ਆ ਟਰੈਕਟਰ ਦੇ। ਦੇਖ ਸਕਦੇ ਹੋ ਜੀ, 15 ਸਪੀਡਾਂ ਵਾਲਾ, ਪੰਜਾਬ ਨੰਬਰ ਜੀ, ਪੰਜਾਬ ਨੰਬਰ ਟਰੈਕਟਰ ਦੇਖ ਸਕਦੇ ਹੋ। ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਜੀ ਇੱਕ ਨੰਬਰ ਹੈ। ਇੱਧਰ ਆ ਗਿਆ ਜੀ ਸੋਨਾਲੀਕਾ, ਸੋਨਾਲੀਕਾ 50 ਦਾ ਜੀ, ਦੇਖ ਸਕਦੇ ਹੋ 19 ਮਾਡਲ ਜੀ, 5.5 ਲੱਖ ਰੁਪਿਆ ਰੇਟ ਹੈ ਟਰੈਕਟਰ ਦਾ। ਦੇਖ ਸਕਦੇ ਹੋ ਜੀ, 19 ਮਾਡਲ, 5.5 ਲੱਖ ਰੁਪਿਆ ਰੇਟ ਹੈ ਟਰੈਕਟਰ। ਦੇਖ ਸਕਦੇ ਹੋ ਜੀ, 50 ਦਾ ਸੋਨਾਲੀਕਾ। ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਜਮਾ ਨਵਾਂ ਟਰੈਕਟਰ ਪਿਆ ਜੀ। ਟਾਇਰ ਪਏ ਆ ਮਗਰਲੇ 50 ਤੋਂ 60 ਪੈਸੇ ਟਰੈਕਟਰ ਦੇ ਜੀ। ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਜਮਾ ਓਕੇ ਹੈ ਜੀ। ਚਾਰ ਚੁਫੇਰਿਓਂ ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਹੈ ਜੀ। ਇੱਧਰ ਦੇਖ ਸਕਦੇ ਹੋ 9500, 9500 ਮੈਸੀ ਜੀ, 15 ਮਾਡਲ ਜੀ, 3,65,000 ਰੁਪਿਆ ਰੇਟ ਹੈ ਜੀ। ਪੰਜਾਬ ਨੰਬਰ ਜੀ ਟਰੈਕਟਰ ਦੇਖ ਸਕਦੇ ਹੋ। ਕੰਡੀਸ਼ਨ ਵਗੈਰਾ ਇਹ ਟਰੈਕਟਰ ਦੀ ਵੀ ਜਮਾ ਓਕੇ ਪਈ ਹੈ ਜੀ। ਦੇਖ ਸਕਦੇ ਹੋ ਰੰਗ ਰੁੰਗ ਟਰੈਕਟਰ ਦੇ ਫੁੱਲ ਪਿਆ ਜੀ। ਦੇਖ ਸਕਦੇ ਹੋ ਚਾਰ ਚੁਫੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ ਜੀ ਓਕੇ ਹੈ ਜੀ, ਕਿਸੇ ਵੀਰ ਨੇ ਮੈਸੀ ਲੈਣਾ ਜੀ। ਇੱਧਰ ਫੇਰ ਆ ਗਿਆ ਜੀ 969, 969 ਜੀ, 22 ਮਾਡਲ ਜੀ, 10,45,000 ਰੁਪਿਆ ਰੇਟ ਹੈ ਟਰੈਕਟਰ ਜੀ। 4x4 ਦੇਖ ਸਕਦੇ ਹੋ ਜੀ ਟਰੈਕਟਰ। ਕੰਡੀਸ਼ਨ ਵਗੈਰਾ ਚੈੱਕ ਕਰੋ ਟਰੈਕਟਰ ਦੀ, ਜਮਾ ਨਵਾਂ ਪਿਆ ਜੀ। ਫਾਈਬਰ ਫੂਬਰ ਵਾਲੀ ਛਤਰੀ ਹੈ ਜੀ ਟਰੈਕਟਰ ਦੇ, ਦੇਖ ਸਕਦੇ ਹੋ। ਕੰਡੀਸ਼ਨ ਟਰੈਕਟਰ ਦੀ ਜਮਾ ਓਕੇ ਪਈ ਹੈ ਜੀ। 22 ਮਾਡਲ ਜੀ, 10 ਲੱਖ ਜੀ ਟਰੈਕਟਰ ਦਾ। ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਵਗੈਰਾ ਜਮਾ ਓਕੇ ਹੈ ਜੀ। ਦੇਖ ਸਕਦੇ ਹੋ ਚਾਰ ਚੁਫੇਰੋਂ, ਬਾਕੀ ਸਿਰੇ ਵੇਟ ਬੂਟ ਲੱਗਿਆ ਜੀ ਟਰੈਕਟਰ ਦੇ। 4x4 tractor ਹੈ ਜੀ, ਦੇਖ ਸਕਦੇ ਹੋ। ਤੇ ਇੱਧਰ ਆ ਗਿਆ ਜੀ ਨਿਊ ਹਾਲੈਂਡ 3630, 3630 ਹਾਲੈਂਡ ਜੀ, ਦੇਖ ਸਕਦੇ ਹੋ 2006 ਮਾਡਲ ਜੀ, 3,15,000 ਰੁਪਿਆ ਰੇਟ ਆ ਟਰੈਕਟਰ ਦਾ ਜੀ। ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰੋ ਜੀ, ਜਮਾ ਟਰੈਕਟਰ ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਦੇਖ ਸਕਦੇ ਹੋ ਪੂਰਾ ਇੱਕ ਨੰਬਰ ਟਰੈਕਟਰ ਪਿਆ ਜੀ 3630, ਜੇ ਕਿਸੇ ਨੇ ਲੈਣਾ, 6 ਮਾਡਲ, 3,15,000 ਰੁਪਿਆ ਰੇਟ ਹੈ ਟਰੈਕਟਰ ਦਾ ਜੀ, ਦੇਖ ਸਕਦੇ ਹੋ। ਇੱਧਰ ਆ ਗਿਆ ਜੀ 5310, 5310 ਜੀ, 19 ਮਾਡਲ, 7,25,000 ਰੁਪਿਆ ਰੇਟ ਹੈ ਜੀ। ਟੌਪ ਮਾਡਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਕੰਡੀਸ਼ਨ ਵਗੈਰਾ ਟਰੈਕਟਰ ਦੀ ਜਮਾ ਓਕੇ ਪਈ ਹੈ ਜੀ, ਦੇਖ ਸਕਦੇ ਹੋ। ਚਾਰ ਚੁਫੇਰੋਂ ਕੰਡੀਸ਼ਨ ਦੇਖੋ ਜੀ ਟਰੈਕਟਰ ਦੀ। 19 ਮਾਡਲ ਜੀ, 7,75,000, ਸੌਰੀ, 7,25,000 ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ ਓਕੇ ਹੈ ਜੀ ਜਮਾ। ਇੱਧਰ ਆ ਗਿਆ ਜੀ ਸੋਨਾਲੀਕਾ 45 ਦਾ, 14 ਮਾਡਲ ਜੀ, ਦੇਖ ਸਕਦੇ ਹੋ, 3,15,000 ਰੁਪਿਆ ਰੇਟ ਹੈ ਜੀ। ਦੇਖ ਸਕਦੇ ਹੋ, ਨਾਲ ਦੇ ਟਾਇਰ ਹੈ ਜੀ ਟਰੈਕਟਰ ਦੇ। ਕਹਿੰਦੇ ਬਾਈ ਕਹਿੰਦੇ ਨਾਲ ਦੇ ਟਾਇਰ ਆ ਟਰੈਕਟਰ ਦੇ ਜੀ। 45 ਦਾ ਸੋਨਾਲੀਕਾ ਦੇਖ ਸਕਦੇ ਹੋ ਜੀ ਟਰੈਕਟਰ, 14 ਮਾਡਲ, 3,15,000 ਰੁਪਿਆ ਰੇਟ ਆ। ਟਰੈਕਟਰ ਬਿਲਕੁਲ ਸਾਫ ਸੁਥਰਾ।